ਸਰ, ਕੀ ਨਾਮ ਆ ਜੀ, ਕੀ ਹੋਇਆ ਜੀ?
ਕੀ ਨਾਮ ਹੈ ਜੀ, ਕਿਹੜਾ ਪਿੰਡ ਆ, ਕੀ ਕਰਨਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਮੇਰਾ ਨਾਂ ਕਰਮਚੰਦ ਆ, ਕਾਦੀਆਂ ਪਿੰਡ ਦਾ ਮੈਂ ਸਰਪੰਚ ਹਾਂ।
ਜੀ, ਅੱਜ ਜਿਹੜੀ ਕਾਨਫਰੰਸ ਰੱਖੀ, ਕੀ ਮਸਲਾ ਜੀ?
ਇਹ ਸਾਡੇ ਨਾਲ ਧੱਕਾ ਹੋਇਆ, ਪੁਲਿਸ ਸੁਣਵਾਈ ਨਹੀਂ ਕਰ ਰਹੀ। ਇੱਕ ਜ਼ਿਮੀਂਦਾਰ ਪਰਿਵਾਰ ਨੇ ਕੁੱਟਮਾਰ ਕੀਤੀ ਹੈ
ਕਿਹਦੇ ਨਾਲ ਕੁੱਟਮਾਰ ਕੀਤੀ ਹੈ ਜੀ?
ਮੇਰੇ ਨਾਲ।
ਕੀ ਕਾਰਨ ਸੀ, ਕਿਹੜੀ ਤਰੀਕ ਨੂੰ ਹੋਈ ਆ?
ਥੋੜਾ ਜ਼ੋਰ ਨਾਲ ਬੋਲ ਗੱਲ।
ਅੱਠ ਅੱਠ ਤਰੀਕ ਨੂੰ ਮੇਰੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਮੇਰੇ ਕੋਲ ਵੈਨ ਆ, ਸਕੂਲ ਵੈਨ,
ਅੱਛਾ ਜੀ।
ਉਹਦਾ ਸ਼ੀਸ਼ਾ ਤੋੜਿਆ ਗਿਆ।
ਅੱਛਾ ਜੀ।
ਨੌ ਉਹਦੀ ਮੰਮੀ ਆ ਕੇ ਮੇਰੇ ਕੋਲ ਮੰਨ ਕੇ ਗਈ ਆ ਵੀ ਅਸੀਂ ਤੇਰਾ ਸ਼ੀਸ਼ਾ ਪਵਾਵਾਂਗੇ
ਅੱਛਾ ਜੀ।
ਤੇ ਅਸੀਂ ਖਰਚਾ ਦੇਵਾਂਗੇ।
ਕਾਰਨ ਕੀ ਹੈ ਜੀ?
ਅੱਛਾ ਜੀ।
ਕਾਰਨ ਕੀ ਹੈ ਲੜਾਈ ਦਾ?
ਸ਼ੀਸ਼ਾ ਤੋੜਨ ਦਾ ਕਾਰਨ ਕੀ ਹੈਗਾ?
ਕਾਰਨ ਕੀ ਹੈ?
ਪਾਰਟੀ ਬਾਜੀ ਜੀ, ਪਾਰਟੀ ਬਾਜੀ ਬਸ।
ਅੱਛਾ ਜੀ।
ਨਹੀਂ, ਕੋਈ ਨਾ ਕੋਈ ਸਰ ਮਸਲਾ ਸ਼ੁਰੂ ਹੋਇਆ ਹੋਊਗਾ, ਏਦਾਂ ਥੋੜੀ ਕੋਈ ਆ ਸ਼ੀਸ਼ਾ ਤੋੜ ਦੂਗਾ।
ਕੋਈ ਪੁਰਾਣੀ ਰੰਜਿਸ਼ ਹੋਈ ਤੁਹਾਡੀ, ਕੋਈ ਗੱਲਬਾਤ ਹੋਈ ਕੋਈ ਨਾ ਕੋਈ ਤਾਂ ਹੋਊ।
ਨੋ ਨੋ ਨੋ, ਕੋਈ ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ।
ਹਾਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਅੱਛਾ, ਸ਼ੀਸ਼ਾ ਤੋੜਦਾ, ਫਿਰ ਉਹਦੀ ਮਾਂ ਮਾਂ ਆ ਕੇ ਮੰਨ ਗਈ।
ਮੰਨ ਗਈ, ਉਹਨੇ ਖੁਦ ਫੋਨ ਕੀਤਾ ਮੈਨੂੰ ਵੀ ਚਾਚਾ ਗਲਤੀ ਹੋ ਗਈ, ਮੇਰੇ ਤੋਂ ਵੱਜ ਗਈ ਡਾਂਗ ਤੇ ਮੈਂ ਤੇਰਾ ਸ਼ੀਸ਼ਾ ਤੂੰ ਪਵਾ ਲਿਆ, ਮੈਂ ਤੈਨੂੰ ਖਰਚਾ ਦੇ ਦੂੰਗਾ।
ਹਾਂਜੀ। ਹਾਂ। ਹਾਂ।
ਸ਼ੀਸ਼ਾ ਤੋੜਨ ਵਾਲਾ ਕੌਣ ਹੈ?
ਅੱਛਾ ਜੀ, ਫਿਰ?
ਗੁਰਤੇਜ ਸਿੰਘ, ਸ਼ੀਸ਼ਾ ਤੋੜਨ ਵਾਲਾ ਗੁਰਤੇਜ ਸਿੰਘ ਆ।
ਅੱਛਾ ਜੀ। ਅੱਛਾ ਜੀ।
ਉਹਦੀ ਥਾਣੇ ਰਿਪੋਰਟ ਦਿੱਤੀ ਤੇਰਾਂ ਤਰੀਕ ਨੂੰ ਜਾ ਕੇ, ਪੰਜ ਦਿਨ ਵੇਟ ਕੀਤੀ ਅਸੀਂ।
ਠੀਕ ਹੈ ਜੀ।
ਐਸ ਐਚ ਓ ਨਾਲ ਮੇਰੀ ਸਿੱਧੀ ਗੱਲ ਹੋਈ, ਉਹ ਕਹਿੰਦੇ ਵੀ ਇੰਨੇ ਦਿਨ ਲੇਟ ਕਿਉਂ ਕਰ ਰਹੇ ਹੋ?
ਹਾਂਜੀ।
ਮੈਂ ਕਿਹਾ ਅਸੀਂ ਪੰਚਾਇਤ ਹਾਂ, ਅਸੀਂ ਪੰਚਾਇਤ ਹੋਣ ਦੇ ਨਾਤੇ ਉਹਨੂੰ ਪੰਜ ਦਿਨ ਦਿੱਤੇ ਵੀ ਆ ਕੇ ਮਾਫ ਆਪਣੀ ਸੌਰੀ ਫੀਲ ਕਰੇ ਜਾਂ ਆਪਣਾ ਖਰਚਾ ਦੇਵੇ ਆ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਉਹਦੇ ਉਹਦੇ ਵਿੱਚ ਮੈਂ ਆਪਣੀ ਕੰਪਲੇਨ ਦੇ ਵਿੱਚ ਸਤਾਈ ਤਰੀਕ ਦੇ ਵਿੱਚ ਵਿੱਚ ਦੋ ਵਾਰ ਥਾਣੇ ਜਾ ਕੇ ਪੁੱਛ ਪੜਤਾਲ ਕੀਤੀ ਵੀ ਭਾਈ ਕੀ ਕੀਤਾ ਇਸ ਮਸਲੇ ਦਾ ਹੱਲ, ਕੋਈ ਨਹੀਂ ਕੀਤਾ ਉਹਨਾਂ ਨੇ।
ਪੁਲਿਸ। ਅੱਛਾ ਜੀ। ਹਾਂਜੀ, ਫਿਰ?
ਫਿਰ ਸਤਾਈ ਸਤਾਈ ਤਰੀਕ ਨੂੰ ਮੈਂ ਘੁੰਮ ਕੇ ਆ ਰਿਹਾ ਸੀ ਸ਼ਮਸ਼ਾਨ ਘਾਟ ਵੱਲੋਂ, ਉੱਧਰੋਂ ਗੁਰਤੇਜ ਗੁਰਤੇਜ ਉਹਦੇ ਘਰ ਦੇ ਬਾਹਰ ਖੜ੍ਹਾ ਸੀ, ਜ਼ਿਮੀਂਦਾਰ ਦੇ ਘਰ ਦੇ ਬਾਹਰ, ਕੀ ਨਾਂ ਦਾ, ਇੰਦਰਵੀਰ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੰਦਰਵੀਰ, ਇੰਦਰਵੀਰ ਦੇ ਘਰ ਦੇ ਬਾਹਰ ਖੜ੍ਹਾ ਸੀ।
ਹਾਂ।
ਮੈਂ ਕਿਹਾ ਵੀ ਉਹ ਗੱਗ ਵੀ ਤੂੰ ਯਾਰ ਤੂੰ ਉਹਦਾ ਉਹਦਾ ਸ਼ਿਸ਼ੋ ਨਿੱਕਨੇਮ ਗੱਗ ਆ।
ਹਾਂ।
ਮੈਂ ਕਿਹਾ ਵੀ ਗੱਗ ਤੂੰ ਯਾਰ ਨਾ ਆਇਆ ਫੋਨ ਕਰਕੇ, ਮੈਂ ਕਿਹਾ ਨਾ ਤੂੰ ਪੈਸਿਆਂ ਮਦਰੇ ਆਇਆ ਨਾ ਤੂੰ ਆਪ ਆਇਆ,
ਹਾਂ। ਅੱਛਾ ਜੀ।
ਅਸੀਂ ਨਹੀਂ ਕਹਿੰਦਾ ਤੇਰਾ ਸ਼ੀਸ਼ੇ ਸ਼ੂਸ਼ੇ ਪਵਾਉਣਾ ਨਾ ਕੋਈ ਖਰਚਾ ਦੇਣਾ।
ਅੱਛਾ ਜੀ।
ਅੰਦਰੋਂ ਉਹਨੇ ਆਪਣੇ ਸਰਦਾਰ ਨੂੰ ਹਾਕ ਮਾਰੀ ਆ, ਆ ਜਾਓ, ਕਹਿੰਦਾ ਭਾਜੀ ਅੱਜ ਇਹਦੀ ਦਾਰੂ ਲਾਈਏ।
ਅੱਛਾ ਜੀ।
ਔਰ ਉਹ ਕਹਿੰਦਾ ਵੀ ਜਦੋਂ ਉਹ ਡਾਂਗ ਲੈ ਕੇ ਆ ਗਿਆ ਬਾਹਰ, ਉਹਨੇ ਮੈਨੂੰ ਢਾਹ ਲਿਆ।
ਅੱਛਾ ਜੀ।
ਉਹ ਸਾਢੇ ਛੇ ਫੁੱਟ ਜਵਾਨ ਆ, ਠੀਕ ਆ ਜੀ, ਉਹ ਬੱਤੀ ਤੇਤੀ ਸਾਲ ਦੀ ਉਮਰ ਆ, ਮੇਰੀ ਪੰਤਾਲੀ ਸਾਲ ਦੀ ਉਮਰ ਆ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਹੈ ਜੀ।
ਕਹਿੰਦੇ ਤੁਹਾਨੂੰ ਚਮਾਰਨ ਦਾ ਸਰਪੰਚ ਬਣ ਨਹੀਂ ਦੇਣਾ ਚਾਹੀਦਾ।
ਅੱਛਾ ਜੀ। ਤੁਹਾਡੀ ਦਾਰੂ ਪੀਤੀ ਹੋਈ ਸੀ?
ਨਹੀਂ, ਰਾਤ ਦੀ ਪੀਤੀ ਹੋਈ ਸੀ।
ਅੱਛਾ ਜੀ।
ਹਾਂ,
ਫਿਰ?
ਫੇਰ ਕੁੱਟਮਾਰ ਕੀਤੀ ਹੈ ਮੇਰੇ ਘਰ ਦੇ ਪਿੰਡ ਦੇ ਨਰੇਗਾ ਵਾਲੀਆਂ ਬੁੜੀਆਂ ਮੈਨੂੰ ਘਰ ਲੈ ਆਈਆਂ
ਅੱਛਾ ਜੀ।
ਅਤੇ ਉਸ ਤੋਂ ਬਾਅਦ ਮੈਂ ਘਰੇ ਚਲ ਗਿਆ। ਉਹਨਾਂ ਨੇ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰਕੇ ਮੈਨੂੰ ਥਾਣੇ ਅਰੈਸਟ ਕਰਾ ਦਿੱਤਾ।
ਅੱਛਾ ਜੀ।
ਮੇਰਾ ਟੈਸਟ ਕਰਵਾਇਆ ਗਿਆ ਅਲਕੋਹਲ ਦਾ, ਤਾਂ ਉਹ 'ਚ ਪੋਜ਼ੀਟਿਵ ਆਇਆ, ਕਿਉਂਕਿ ਘੱਟੋ ਘੱਟ ਦਾਰੂ ਜਿਹੜੀ ਆ ਬੰਦੇ ਦੇ ਸਰੀਰ ਛੱਤੀ ਘੰਟੇ ਰਹਿੰਦੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੁਸੀਂ ਪੁੱਛੋ ਜੀ।
ਜੀ, ਥਾਣਾ ਕਿਹੜਾ ਲੱਗਦਾ?
ਸਰ ਸਰ, ਜਿਵੇਂ ਹੁਣ ਪੰਚਾਇਤੀ ਚੋਣਾਂ ਵੀ ਹੋਣੀਆਂ ਅੱਗੇ, ਸੋ ਲੱਗਦਾ ਵੀ ਕਿਤੇ ਨਾ ਕਿਤੇ ਟਾਰਗੇਟ ਐਸਸੀ ਭਾਈਚਾਰੇ ਨੂੰ ਕੀਤਾ ਜਾ ਰਿਹਾ ਇਸ ਤਰ੍ਹਾਂ ਪਿੰਡਾਂ ਦੇ ਵਿੱਚ?
ਸਾਨੂੰ ਲਾਡੋਵਾਲ ਲੱਗਦਾ ਜੀ। ਕੀਤਾ ਜਾ ਰਿਹਾ, ਬਿਲਕੁਲ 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 ਇੱਦਾਂ ਹੀ ਜੀ। ਤੇ ਟਾਰਗੇਟ ਟਾਰਗੇਟ ਕੀਤਾ ਜਾ ਰਿਹਾ ਵੀ ਐਸਸੀ ਘੱਟ ਤੋਂ ਘੱਟ ਸਰਪੰਚ ਬਣਨ।
ਅੱਛਾ, ਫਿਰ ਕੀ ਮੰਗ ਆ ਤੁਹਾਡੀ? ਤੁਹਾਡੀ ਕੀ ਗੱਲਬਾਤ ਹੋਈ ਆ ਉਦੋਂ ਬਾਅਦ 'ਚ?
ਮੇਰੇ ਘਰੇ ਲਗਾਤਾਰ ਪੁਲਿਸ ਤਿੰਨ ਦਿਨ ਫੜਨ ਤੋਂ ਬਾਅਦ ਜਦੋਂ ਮੈਨੂੰ ਛੁਡਾ ਕੇ ਲਿਆਂਦਾ ਸਤਾਈ ਤਰੀਕ ਨੂੰ, ਉਸ ਤੋਂ ਬਾਅਦ ਤਿੰਨ ਦਿਨ ਲਗਾਤਾਰ ਪੁਲਿਸ ਨੇ ਬੁਲਾਇਆ, ਆਜੋ ਫੈਸਲਾ ਕਰਾਈਏ, ਆਓ ਫੈਸਲਾ ਕਰਾਈਏ। ਮੈਂ ਸਰਪੰਚ ਕਾਸਾਬਾਦ ਆਪਣਾ ਮੋਹਨ ਬਿਰਦੀ ਜੀ ਜਾਂਦੇ ਰਹੇ ਹਾਂ ਥਾਣੇ, ਉਹਨਾਂ ਨੇ ਕੋਈ ਟਾਈਮ ਨਹੀਂ, ਕੋਈ ਸੱਦਾ ਪੱਤਾ ਨਹੀਂ, ਹਰਾਸਮੈਂਟ ਕੀਤਾ ਸਾਨੂੰ।
ਹੂੰ ਅੱਛਾ।
ਔਰ ਜਦੋਂ ਮਰਜ਼ੀ ਉਹ ਫੋਨ ਕਰ ਦਿੰਦਾ ਆ, ਪੁਲਿਸ ਘਰੇ ਭੇਜ ਦਿੰਦਾ ਆ।
ਹਾਂਜੀ। ਅੱਛਾ ਜੀ।
ਕੋਈ
ਮੰਗ ਇਹ ਕਰਦੇ ਆ ਵੀ ਜੋ ਸਾਡੇ ਨਾਲ ਧੱਕਾ ਹੋਇਆ ਉਹ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਜਾਤੀ ਸੂਚਕ ਸ਼ਬਦ ਬੋਲੇ ਆ ਉਹ 'ਤੇ ਕਾਰਵਾਈ ਹੋਣੀ ਚਾਹੀਦੀ।
ਕੋਈ ਸਿਆਸੀ ਲਿੰਕ ਹੈ ਜੀ ਉਹਨਾਂ ਦੇ? ਕੋਈ ਸਿਆਸੀ ਲਿੰਕ ਹੈ ਜਿਹਦੇ ਕਰਕੇ ਪੁਲਿਸ ਸੁਣਵਾਈ ਹੋ ਰਹੀ ਉਹਨਾਂ ਦੀ?
ਕਾਰਵਾਈ ਸੁਣਵਾਈ ਨਹੀਂ ਤੁਹਾਡੀ
ਹਾਂਜੀ ਹਾਂ,
ਉਹ ਭਾਰਤੀ ਕਿਸਾਨ ਯੂਨੀਅਨ
ਹੂੰ
ਦੇ ਕੋਈ ਆਗੂ ਆ ਉਹ, ਮਾਲਵਾ ਦੁਆਬਾ ਦੇ ਆਗੂ ਆ ਕੁਛ।
ਮਾਲਵਾ ਦੁਆਬਾ ਦਾ।
ਹਾਂ
ਕੀ ਕੋਈ ਸੀਸੀਟੀਵੀ ਵਗੈਰਾ ਜਾਂ ਕੋਈ ਵੀਡੀਓ ਹੈਗੀ ਮਾਰਕੁੱਟ ਦੀ?
ਕੁੱਟਮਾਰ ਦੀ
ਹੈਗੀ, ਉਹਦੇ ਘਰ ਦੇ ਬਾਹਰ ਕੈਮਰੇ ਲੱਗੇ ਹੋਏ ਆ।
ਤੁਹਾਡੇ ਕੋਲ ਹੈਗੀ?
ਨਹੀਂ, ਮੇਰੇ ਕੋਲ ਨਹੀਂ ਹੈ।
ਪੁਲਿਸ ਕੋਲ ਹੈਗੀ?
ਨਹੀਂ, ਪੁਲਿਸ ਕੋ ਪੁਲਿਸ ਉਹ ਤੋਂ ਲਊਗੀ ਨਾ, ਉਹਦੇ ਘਰ ਦੀ ਕਢਾਊਗੀ।
ਉਹ ਕੌਣ ਆ ਜਿਹੜਾ ਤੁਸੀਂ ਭਾਰਤੀ ਕਿਸਾਨ ਯੂਨੀਅਨ ਜਿਹੜਾ ਆਗੂ?
ਉਹ ਇੰਦਰਵੀਰ ਸਿੰਘ।
ਬਸ ਠੀਕ ਹੈ ਜੀ।
ਮੋਟਰਸਾਈਕਲ ਤੇ ਖੋਹ ਕੇ ਮੇਰੀ ਮੋਟਰਸਾਈਕਲ ਖੋਹ ਕੇ ਅੰਦਰ ਲਾਤਾ।
ਹੂੰ
ਮੋਟਰਸਾਈਕਲ ਦੇ ਵਿੱਚ ਆਰ ਸੀ ਆ, ਇੰਸ਼ੋਰੈਂਸ ਆ, ਪੋਲੂਸ਼ਨ ਆ, ਚਾਬੀ ਵਿੱਚ ਲੱਗੀ ਆ,
ਉਹ ਵੀ ਉਹਨਾਂ ਕੋਲ ਹੀ ਆ?
ਹੁਣ ਵੀ
ਉਹ ਵੀ ਉਹਨਾਂ ਕੋਲ ਹੀ?
ਬਾਹਰ ਉਹਨਾਂ ਕੋਲ ਹੀ ਆ।
ਉੱਥੇ ਹੀ ਆ ਮੋਟਰਸਾਈਕਲ?
ਮੋਟਰਸਾਈਕਲ ਉਹਨਾਂ ਕੋਲ ਹੀ ਹੈ।
ਹਾਂ, ਮੌਜੂਦਾ ਸਰਪੰਚ ਦੀ।
ਇਹ ਕੁੱਟਮਾਰ ਮੌਜੂਦਾ ਸਰਪੰਚ ਦੀ ਹੋਈ ਹੈ ਜੀ?
ਨਹੀਂ, ਕੋ ਮੋਟਰਸਾਈਕਲ ਪੁਲਿਸ ਨੇ ਨਹੀਂ ਵਾਪਸ ਦਵਾਇਆ ਆ?
ਪੁਲਿਸ ਉਹਨਾਂ ਦੀ ਗੱਲ ਕਰ ਰਹੀ, ਸਾਡੀ ਤਾਂ ਕਰ ਨਹੀਂ ਰਹੀ।
ਹੂੰ ਕੀ ਲੱਗਦਾ ਮ- ਸਰਪੰਚ ਦੀ ਸੁਣੀ ਨਹੀਂ ਜਾ ਰਹੀ?
ਨਹੀਂ ਸੁਣੀ ਜਾ ਰਹੀ।
ਹੂੰ ਕੀ ਕਾਰਨ ਕੀ ਲੱਗਦੇ ਆ?
ਕਾਰਨ ਬਸ ਸਿਆਸੀ ਦਬਾਅ ਜੀ।
ਠੀਕ ਹੈ। ਤੁਸੀਂ ਭਾਈ ਮੜਾ ਕੀਤੀ ਗਈ ਹੈ, ਕੀ ਨਾਮ ਹੈ ਤੁਹਾਡਾ ਤੇ ਅੱਜ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕੁਝ ਲੱਗਦਾ ਹੈ?
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਮੀਡੀਆ ਸਾਥੀਆਂ ਦਾ ਧੰਨਵਾਦ ਜੋ ਸਾਡੇ ਤੁਸੀਂ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਡਾਕਟਰ ਬੀ ਆਰ ਅੰਬੇਡਕਰ ਭਵਨ ਵਿਖੇ ਪਹੁੰਚੇ ਹੋ। ਅੱਜ ਦਾ ਜੋ ਮੈਟਰ ਹੈ, ਉਹ ਜਿੱਦਾਂ ਕਿ ਸਰਪੰਚ ਸਾਹਿਬ ਨੇ ਦੱਸਿਆ ਕਿ ਕਾਦੀਆਂ ਦੇ ਸਰਪੰਚ ਨੇ ਪਿਛਲੇ ਸਤਾਈ ਤਰੀਕ ਨੂੰ, ਸਤਾਈ ਸੱਤ ਨੂੰ ਇਹਨਾਂ ਦਾ ਝਗੜਾ ਜਿਹੜਾ ਇੱਕ ਪਿੰਡ ਦੇ ਵਿੱਚ ਹੋਇਆ, ਜਿੱਥੇ ਕਿਸਾਨ ਯੂਨੀਅਨ ਦੁਆਬਾ ਮਾਲਵਾ ਪੰਜਾਬ ਦਾ ਜੋ ਪ੍ਰਧਾਨ ਆ ਇੰਦਰਵੀਰ ਸਿੰਘ ਕਾਦੀਆਂ ਕਾਦੀਆਂ ਜਿਨ੍ਹਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਸਰਪੰਚ ਸਾਹਿਬ ਨਾਲ, ਔਰ ਉਸ ਦੌਰਾਨ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਫਿਰ ਉਲਟਾ ਹੀ ਇਹਨਾਂ ਦੇ ਉੱਤੇ ਹੀ ਪੁਲਿਸ ਨੂੰ ਫੋਨ ਕਰਕੇ ਦਬਾਅ ਪਾ ਕੇ ਇਹਨਾਂ ਨੂੰ ਥਾਣੇ ਲਿਜਾਇਆ ਗਿਆ ਔਰ ਇਹਨਾਂ ਦੇ ਇਹਨਾਂ ਨੂੰ ਹਰਾਸਮੈਂਟ ਕੀਤਾ ਗਿਆ। ਔਰ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅੱਜ ਵੀ ਉਹ ਸਰਪੰਚ ਦੇ ਘਰੇ ਹੈ, ਇੰਦਰਮੋਹਨ ਇੰਦਰਮੋਹਨ ਕਾਦੀਆਂ ਦੇ ਇੰਦਰ ਇੰਦਰ ਇੰਦਰਵੀਰ ਸਿੰਘ ਕਾਦੀਆਂ ਉਹਦੇ ਘਰੇ ਅੱਜ ਵੀ ਮੌਜੂਦ ਹੈ।
ਇੰਦਰ ਇੰਦਰਵੀਰ।
ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਸ ਸੰਵਿਧਾਨ ਨੂੰ ਬਾਬਾ ਸਾਹਿਬ ਨੇ ਲਿਖਿਆ, ਅੱਜ ਵੀ ਉਹ ਪੂਰੀ ਤਰ੍ਹਾਂ ਦੇਸ਼ ਦੇ ਅੰਦਰ ਲਾਗੂ ਨਹੀਂ ਹੈ। ਕਿਉਂ ਅਸੀਂ ਹੁਣ ਵੀ ਸੰਵਿਧਾਨ ਦੀ ਲੜਾਈ ਹੀ ਲੜ ਰਹੇ ਹਾਂ? ਕਾਰਨ ਕੀ ਹੈ ਕਿ ਸਾਡੇ ਲੋਕਾਂ ਨਾਲ ਅੱਜ ਵੀ, ਚਾਹੇ ਉਹ ਰੂਰਲ ਏਰੀਆ ਹੋਵੇ, ਚਾਹੇ ਕੋਈ ਸ਼ਹਿਰ ਦੇ ਬਾਹਰਲਾ ਸਥਾਨ ਹੋਵੇ, ਅੱਜ ਵੀ ਸਾਡੇ ਲੋਕਾਂ ਨਾਲ ਧੱਕਾ ਹੁੰਦਾ ਆ। ਔਰ ਸਭ ਤੋਂ ਅਫਸੋਸ ਦੀ ਗੱਲ ਇਹ ਆ ਕਿ ਜੋ ਪ੍ਰਸ਼ਾਸਨ ਆ, ਪ੍ਰਸ਼ਾਸਨ ਨੂੰ ਹਮੇਸ਼ਾ ਸੱਚ ਦਾ ਸਾਥ ਦੇਣਾ ਚਾਹੀਦਾ, ਲੇਕਿਨ ਉਹ ਨਹੀਂ ਦਿੰਦੇ, ਕਿ ਜੋ ਸਿਆਸੀ ਲੋਕ ਨੇ ਜਾਂ ਧਨਾਢ ਲੋਕ ਨੇ, ਉਹਨਾਂ ਦਾ ਸਾਥ ਹਮੇਸ਼ਾ ਦਿੰਦੇ ਆਏ। ਤਾਂ ਅਸੀਂ ਜੋ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਦੀ ਜੋ ਪ੍ਰੈਸ ਕਾਨਫਰੰਸ ਰੱਖੀ ਹੈ ਇਹਨਾਂ ਦੇ ਇਨਸਾਫ ਦਿਵਾਉਣ ਦੇ ਮਸਲੇ ਦੇ ਵਿੱਚ, ਸੋ ਮੈਂ ਤੁਹਾਡੇ ਮੀਡੀਆ ਰਾਹੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਭਾਈ ਜੋ ਇਹਨਾਂ ਦਾ ਬਣਦਾ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਨਾਲ ਕੁੱਟਮਾਰ ਕੀਤੀ ਆ, ਜੋ ਜੋ ਕਿ ਇਹਦੇ 'ਚ ਨਾਮ ਜਿਹੜੀ ਤੁਹਾਨੂੰ ਪ੍ਰੈਸ ਨੋਟ ਦੇ ਵਿੱਚ ਦੇ ਦਿੱਤੇ ਜਾਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਬਣਦੀਆਂ ਧਾਰਾਵਾਂ ਲੱਗਣੀ ਚਾਹੀਦੀਆਂ, ਔਰ ਖਾਸ ਤੌਰ ਤੇ ਐਸਸੀ ਐਸਟੀ ਐਕਟ ਦਾ ਜਿਹੜਾ ਮਾਮਲਾ ਉਹਨਾਂ ਦੇ ਉੱਤੇ ਦਰਜ ਹੋਣਾ ਚਾਹੀਦਾ। ਔਰ ਸੰਵਿਧਾਨ ਬਚਾਓ ਮੋਰਚੇ ਵੱਲੋਂ ਅੱਜ ਇਹ ਪ੍ਰਸ਼ਾਸਨ ਨੂੰ ਅਸੀਂ ਅਲਟੀਮੇਟਮ ਵੀ ਦੇ ਰਹੇ ਹਾਂ ਕਿ ਜੇ ਕਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਸਰਪੰਚ ਸਾਹਿਬ ਦੇ ਨਾਲ ਇਨਸਾਫ ਨਹੀਂ ਹੋਇਆ, ਜੋ ਇਹਨਾਂ ਦੇ ਨਾਲ ਜਿਨ੍ਹਾਂ ਲੋਕਾਂ ਨੇ ਕੁੱਟਮਾਰ ਕੀਤੀ ਆ, ਅਗਰ ਉਹਨਾਂ ਨੂੰ ਬਕਾਇਦਾ ਉਹਨਾਂ ਦੇ ਧਾਰਾ ਧਾਰਾ ਲਾ ਕੇ ਕਾਰਵਾਈ ਕਰਕੇ ਉਹਨਾਂ ਨੂੰ ਅੰਦਰ ਨਹੀਂ ਕੀਤਾ ਗਿਆ, ਤਾਂ ਫਿਰ ਅਸੀਂ ਜਿਹੜਾ ਆਪਣਾ ਸੰਘਰਸ਼ ਹੋਰ ਤਿੱਖਾ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਦੇਵਾਂਗੇ।
ਸਰ, ਲੱਗਦਾ ਕਿ ਧੜੇਬੰਦੀ ਬਣ ਬਣ ਰਹੀ ਹੈ ਪਿੰਡਾਂ ਦੇ ਵਿੱਚ, ਜਿੱਥੇ ਪਿੰਡਾਂ ਨੂੰ ਇੱਕ ਕਰਨਾ ਚਾਹੀਦਾ ਉੱਥੇ?
ਦੇਖੋ, ਅਸੀਂ ਤਾਂ ਸ਼ੁਰੂ ਤੋਂ, ਦੇਖੋ, ਸਾਨੂੰ ਤਾਂ ਗੁਰੂ ਰਵਿਦਾਸ ਜੀ ਦੇ ਅਸੀਂ ਪੈਰੋਕਾਰ ਹਾਂ। ਗੁਰੂ ਰਵਿਦਾਸ ਜੀ ਨੇ ਬੇਗਮਪੁਰੇ ਦੀ ਗੱਲ ਕੀਤੀ ਹੈ। ਬੇਗਮਪੁਰੇ ਦੇ ਵਿੱਚ ਸਾਰੇ ਹੀ ਸਮਾਜ ਆਉਂਦੇ ਆ, ਉਹਨਾਂ ਨੇ ਕਿਸੇ ਇੱਕ ਸਮਾਜ ਦੀ ਗੱਲ ਨਹੀਂ ਕੀਤੀ। ਜਿੰਨਾ ਦਿਆਲੂਪਣਾ, ਜਿੰਨਾ ਨੇਕ ਦਿਲ ਅਸੀਂ ਰਵਿਦਾਸੀਆ ਕੌਮ ਨੇ ਦਿਖਾਇਆ, ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਹੋਰ ਦਿਖਾਉਂਦਾ। ਲੇਕਿਨ ਇਹ ਲੋਕ ਜਿਹੜੇ ਜਿਨ੍ਹਾਂ ਦੀ ਧੌਣ ਦੇ ਵਿੱਚ ਅੱਜ ਵੀ ਜਾਤ ਪਾਤ ਦਾ ਕਿੱਲਾ ਆ, ਉਹ ਇਸ ਗੱਲ ਨੂੰ ਕਦੇ ਨਹੀਂ ਸਮਝ ਸਕਦੇ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਜ਼ਰੂਰ ਮੰਨਦੇ ਹਾਂ, ਲੇਕਿਨ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ, ਜਿੱਥੇ ਮਹਾਰਾਜ ਨੇ ਇਹ ਗੱਲ ਲਿਖੀ, ਮਾਨਸ ਕੀ ਜਾਤ ਸਭੇ ਏਕੋ ਪਛਾਨਬੋ।
ਸਰ ਲੱਗ
ਅੱਜ ਵੀ ਇਹਨਾਂ ਲੋਕਾਂ ਦੇ ਅੰਦਰੋਂ ਇਹ ਜਾਤੀ ਮਾਨਸਿਕਤਾ ਨਹੀਂ ਜਾਂਦੀ।
ਸਰ ਲੱਗਦਾ ਵੀ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਕਿਉਂਕਿ ਐਸਸੀ ਸਰਪੰਚ ਕਹਿ ਵੀ ਰਹੇ ਆ ਵੀ ਇਦਾਂ ਦੇ ਸਰਪੰਚ ਨਹੀਂ ਬਣਾਉਣੇ ਚਾਹੀਦੇ, ਸੋ ਲੱਗਦਾ ਟਾਰਗੇਟ ਸੀ
ਹਾਂ, ਬਿਲਕੁਲ ਜੀ, ਬਿਲਕੁਲ। ਦੇਖੋ, ਆਉਣ ਵਾਲੀਆਂ ਚੋਣਾਂ ਵੀ ਆ ਰਹੀਆਂ ਹੁਣ ਸਰਪੰਚੀ ਦੀਆਂ, ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਇਹ ਟਾਰਗੇਟ ਕਰਕੇ ਇੰਨਾ ਨੀਚਾ ਦਿਖਾਉਣਾ ਚਾਹੁੰਦੇ ਆ ਕਿ ਇਹਨਾਂ ਨੂੰ ਜਿਹੜੀ ਆ ਨਾ ਤਾਂ ਇਹ ਸਰਪੰਚੀ ਲੜ ਸਕਣ ਤੇ ਨਾ ਹੀ ਇਹ ਕਿਸੇ ਕੰਮ ਦੇ ਵਿੱਚ ਅੱਗੇ ਆ ਸਕਣ।
ਤੇ ਭਾਈਚਾਰਾ ਇਕਜੁੱਟ ਹੋ ਕੇ ਹੁਣ ਆਵਾਜ਼ ਬੁਲੰਦ ਕਰ ਰਿਹਾ।
ਦੇਖੋ, ਮੈਂ ਤਾਂ ਸਾਰੇ ਹੀ ਸਮਾਜ ਨੂੰ ਬੇਨਤੀ ਕਰੂੰਗਾ ਕਿ ਦੇਖੋ, ਜਿੱਥੇ ਧੱਕਾ ਹੁੰਦਾ ਆ ਉੱਥੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਭਾਈਚਾਰਕ ਸਾਂਝ ਨਿਭਾਉਣੀ ਚਾਹੀਦੀ ਹੈ। ਕਿਉਂਕਿ ਮੈਂ ਜਾਣਦਾ ਚੰਗੀ ਤਰ੍ਹਾਂ ਕਿ ਅਸੀਂ ਜਿਸਲੇ ਸਿੰਘੂ ਬਾਰਡਰ ਧਰਨਾ ਲੱਗਾ ਸੀ, ਕਿਸਾਨ ਮਜ਼ਦੂਰ ਜਿਹੜੇ ਸੰਗਠਨਾਂ ਨੇ ਲਾਇਆ ਸੀਗਾ, ਤਾਂ ਸਭ ਤੋਂ ਵੱਧ ਰੋਲ ਅਸੀਂ ਉੱਥੇ ਰਵਿਦਾਸੀਆ ਸਮਾਜ ਨੇ ਨਿਭਾਇਆ। ਲੇਕਿਨ ਅੱਜ ਜਦੋਂ ਮਸਲੇ ਹੱਲ ਹੋ ਜਾਂਦੇ ਆ, ਉਦੋਂ ਮਜ਼ਦੂਰ ਕਿਤੇ ਹੁੰਦਾ ਤੇ ਕਿਸਾਨ ਕਿਤੇ ਹੁੰਦਾ। ਇਸ ਗੱਲ ਨੂੰ ਜਿਹੜਾ ਆ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ, ਸਾਨੂੰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ ਚਾਹੀਦੀ ਹੈ।
ਜੇ ਨਾ ਮਿਲਿਆ ਇਨਸਾਫ ਤਾਂ ਫਿਰ ਕੀ ਕਾਰਵਾਈ ਅਗਲਾ ਤੁਹਾਡਾ ਸਟੈਪ?
ਮੈਂ ਪਹਿਲਾਂ ਦੱਸ ਕੇ ਜੀ, ਪੰਜ ਦਿਨ ਦਾ ਅਸੀਂ ਅਲਟੀਮੇਟਮ ਦੇ ਰਹੇ ਹਾਂ ਪ੍ਰਸ਼ਾਸਨ ਨੂੰ। ਮਾਨਯੋਗ ਐਸਐਚਓ ਸਾਹਿਬ ਔਰ ਮਾਨਯੋਗ ਡਿਪਟੀ ਸਾਹਿਬ ਜੋ ਲਾਡੋਵਾਲ ਥਾਣੇ ਨੂੰ ਲੱਗਦੇ ਆ, ਕਿਉਂਕਿ ਐਸਸੀ ਐਸਟੀ ਦਾ ਐਕਟ ਦਾ ਜਿਹੜਾ ਜਿਹੜੀ ਪਾਵਰ ਆ ਨੋਡਲ ਅਫਸਰ ਦੇ ਡਿਪਟੀ ਸਾਹਿਬ ਉਹ ਕਰ ਸਕਦੇ ਆ। ਡਿਪਟੀ ਸਾਹਿਬ ਨੂੰ ਇਹ ਮੰਗ ਕਰਦੇ ਆ ਵੀ ਜਲਦ ਤੋਂ ਜਲਦ ਇਹਨਾਂ ਤੇ ਐਸਸੀ ਐਸਟੀ ਐਕਟ ਲਾ ਕੇ ਇਹਨਾਂ ਧਾਰਾਵਾਂ ਦੇ ਤਹਿਤ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਉਹਨਾਂ ਦੀ ਅਰੈਸਟ ਪਾਈ ਜਾਵੇ, ਨਹੀਂ ਤਾਂ ਪੰਜ ਦਿਨਾਂ ਬਾਅਦ ਅਸੀਂ ਆਪਦਾ ਸੰਘਰਸ਼ ਤਿੱਖਾ ਕਰਾਂਗੇ।